ਦਾ ਯਾਰ ਤੁਹਾਡੇ ਸਹਿਯੋਗ ਦੀ ਜ਼ਿਆਦਾ ਲੋੜ ਆ, ਕਿਉਂਕਿ ਤੁਹਾਨੂੰ ਪਤਾ ਕੰਮ ਥੋੜਾ ਜਿਹਾ ਜਿਵੇਂ ਉਲਝਿਆ ਹੋਇਆ ਹਨਾ। ਮੈਂ ਇਹ ਨਹੀਂ ਕਹਿੰਦਾ ਵੀ ਇੱਥੇ ਕੁਝ ਗਬਨ ਆ ਜਾਂ ਕੁਝ ਹੋਰ ਆ, ਉਹ ਚੈੱਕ ਕਰੇ ਤੇ ਪਤਾ ਲੱਗਣਾ, ਪਰ ਜਿੰਨਾ ਥੋੜਾ ਜਿਹਾ ਉਲਝਿਆ ਹੋਇਆ ਇਹਨੂੰ ਟਾਈਮ ਲੱਗੂ ਚੈੱਕ ਕਰਨ ਨੂੰ। ਆਪਾਂ ਸਾਰੇ ਮੈਂਬਰਾਂ ਦਾ ਅੱਜ ਨਹੀਂ ਚੈੱਕ ਕਰ ਸਕਦੇ। ਰਕਾ ਹਲੇ ਪਹਿਲਾਂ ਆਪਾਂ ਇੱਥੋਂ ਜਿਹੜੇ ਪੈਸੇ ਬੈਂਕ 'ਚ ਜਮ੍ਹਾਂ ਹੋਏ ਨੇ ਉਹ ਮਿਲਾ ਕੇ ਇੱਕ ਵਾਰੀ ਜਦੋਂ ਉਹ ਟੱਕਰ ਗਏ, ਫਿਰ ਆਪਾਂ ਕੱਲੀ ਕੱਲੀ ਤੁਹਾਡੀ ਜਿਹੜੀ ਮੈਂਬਰ ਦੀ ਕਾਪੀ ਆ ਤੁਹਾਨੂੰ ਬੁਲਾ ਕੇ ਉਹ ਹਫਤਾ ਦਸ ਦਿਨਾਂ ਦਾ ਟਾਈਮ ਲੱਗ ਜਾਣਾ ਉਹਨੂੰ, ਠੀਕ ਹੈ ਵੀ ਘੱਟੋ ਘੱਟ ਮੰਨ ਕੇ ਚੱਲੋ ਹਫਤਾ ਲੱਗੂ। ਉਹਦੇ 'ਚ ਆਏ ਨਹੀਂ ਵੀ ਅਸੀਂ ਇਕੱਲਿਆਂ ਨੇ ਕਰਨਾ, ਤੁਹਾਨੂੰ ਇੱਥੇ ਮੈਂਬਰਾਂ ਨੂੰ ਬੁਲਾ ਕੇ ਤੁਹਾਡੀਆਂ ਜਿਹੜੀਆਂ ਕਾਪੀਆਂ ਇੱਥੇ ਪਈਆਂ ਨੇ ਉਹ ਕਾਪੀਆਂ ਹੁਣ ਸਾਡੇ ਕੋਲ ਹੀ ਨੇ, ਉਹ ਕਿਤੇ ਇੱਥੋਂ ਆਏ ਨਹੀਂ ਵੀ ਤੁਸੀਂ ਜਿਵੇਂ ਕਹਿੰਦੇ ਸੀ ਨਾ ਵੀ ਸਾਨੂੰ ਮਿਲੀਆਂ ਨਹੀਂ। ਸਾਰੀਆਂ ਕਾਪੀਆਂ ਚੈੱਕ ਬੁੱਕਾਂ ਇੱਥੇ ਪਈਆਂ ਨੇ, ਜਿਹੜੀਆਂ ਕਾਪੀਆਂ ਤੁਹਾਡੇ ਕੋਲ ਹੋਣਗੀਆਂ ਉਹ ਤੁਸੀਂ ਜਿਹਦੇ ਕੋਲੇ ਘਰੇ ਪਈਆਂ ਨੇ ਉਹ ਤੁਸੀਂ ਨਾਲ ਲੈ ਆਇਓ। ਤੁਹਾਨੂੰ ਡੇਲੀ ਇੱਥੇ ਜਿਵੇਂ ਕਹਿ ਲਓ ਅੱਜ ਦਸ ਬੰਦੇ, ਵੀਹ ਬੰਦੇ ਜਾਂ ਪੰਜਾਹ ਬੰਦਿਆਂ ਦਾ ਅੱਜ ਚੈੱਕ ਹੋ ਗਿਆ, ਉਹ ਕੱਲ ਨੂੰ ਨਾ ਆਇਓ, ਕੱਲ ਨੂੰ ਅਗਲੇ ਪੰਜਾਹ ਬੰਦੇ ਤੁਹਾਨੂੰ ਦੱਸ ਦਿਆਂਗੇ ਕਿਹੜਿਆਂ ਨੇ ਆਉਣਾ। ਇਸ ਤਰ੍ਹਾਂ ਆ ਕੇ ਚੈੱਕ ਹੋਣਾ ਹੈ, ਠੀਕ ਹੈ। ਇੱਕ ਦਿਨ ਕਿਸੇ ਦਾ ਨਹੀਂ ਚੈੱਕ ਹੋਣਾ, ਇੱਕੋ ਦਿਨ ਚ ਆਪਾਂ ਕਹਿ ਲਈਏ ਵੀ ਸਾਰਿਆਂ ਦੇ ਚੈੱਕ ਹੋ ਜਾਣਗੇ, ਉਹ ਨਹੀਂ ਹੋਣੇ। ਹਫ਼ਤਾ ਦਸ ਦਿਨ ਆਪਾਂ ਨੂੰ ਲੱਗੂਗਾ।
ਜੇ ਵੀਰੇ ਇਹਦੇ ਵਿੱਚ ਜੇ ਸੈਕਟਰੀ ਬਾਹਰ ਭੱਗ ਗਿਆ ਪੰਜ ਦਸ ਦਿਨਾਂ ਤੱਕ ਤਾਂ ਤੁਸੀਂ ਜ਼ਿੰਮੇਦਾਰ ਹੋ?
ਨਹੀਂ ਨਹੀਂ, ਸੈਕਟਰੀ ਕਿੱਥੇ ਬਾਹਰ ਭੱਗ ਗਿਆ?
ਕਿਤੇ ਵੀ ਵਗ ਜੇ ਬਾਹਰ ਫੋਰਨ ਕਿਧਰੇ ਵੀ ਨਿਕਲ ਜੇ।
ਜਿਵੇਂ ਹਰਿਆਣਾ ਜਿਵੇਂ ਹਰਿਆਣਾ ਭੱਜ ਗਿਆ।
ਅੱਜ ਅੱਜ ਕਿੰਨੀ ਤਰੀਕ ਆ? ਅੱਜ ਕਿੰਨੀ ਤਰੀਕ ਆ?
ਅੱਜ ਕਿੰਨੀ ਮਰਜ਼ੀ ਤਰੀਕ।
ਦੇਖੋ ਮੇਰੀ ਗੱਲ ਸੁਣੋ,
ਇੱਕ ਮਿੰਟ, ਇੱਕ ਮਿੰਟ।
ਮੇਰੀ ਗੱਲ ਸੁਣੋ, ਸੈਕਟਰੀ ਬਾਹਰ ਜਾਣ ਦਾ ਜਾਂ ਜਾਂਦਾ ਜਾਂ ਉਹ ਮੈਂ ਮੈਂ ਨਹੀਂ, ਆਪਾਂ ਜਿਵੇਂ ਕਹ ਲਓ ਜੇ ਤੁਹਾਨੂੰ ਕੋਈ ਡਾਊਟ ਆ, ਮੈਂ ਜਿਹੜੇ ਇੱਥੇ ਕੰਸਰਨਡ ਇੰਸਪੈਕਟਰ ਨੇ ਇੱਥੋਂ ਦੇ ਫੋਕਲ ਪੁਆਇੰਟ ਵਾਲੇ, ਉਹ ਦਫ਼ਤਰ ਲਿਖ ਕੇ ਦੇ ਦੇਣਗੇ।
ਹਾਂਜੀ ਹਾਂਜੀ।
ਅੱਗੇ ਵਾਲੀ ਜਿਹੜੀ ਕਾਰਵਾਈ ਆ, ਮਤਲਬ ਜੇ ਤੁਹਾਨੂੰ ਡਾਊਟ ਹੈ ਵੀ ਸੈਕਟਰੀ ਨੇ ਬਾਹਰ ਜਾਣਾ ਤੁਸੀਂ ਕਹਿੰਦੇ ਹੋ, ਤਾਂ ਜਿਹੜਾ ਇੱਥੇ ਇੰਸਪੈਕਟਰ ਆ ਫੋਕਲ ਪੁਆਇੰਟ ਦਾ, ਉਹ ਆਪਣਾ ਲਿਖ ਕੇ ਦਫ਼ਤਰ 'ਚ ਦੇ ਦੇਣਗੇ ਵੀ ਇਹ ਖਦਸ਼ਾ ਲੋਕ ਜਤਾ ਰਹੇ ਨੇ ਵੀ ਸੈਕਟਰੀ ਇੱਥੋਂ ਬਾਹਰ ਜਾ ਰਿਹਾ, ਤਾਂ ਉਹਦੇ ਤੇ ਮਹਿਕਮੇ ਨੇ ਜਿਹੜੀ ਕਾਰਵਾਈ ਕਰਨੀ ਆ, ਉਹ ਚਾਹੇ ਐਫ ਆਈ ਆਰ ਕਰਵਾਉਣ, ਚਾਹੇ ਉਹਦਾ ਪਾਸਪੋਰਟ ਜਮ੍ਹਾਂ ਕਰਵਾਉਣ, ਜਿਵੇਂ ਵੀ ਕਰਨ ਉਹ ਉਹਨਾਂ ਨੇ ਕਰ ਲੈਣਾ, ਠੀਕ ਹੈ।
ਉਹ ਇੱਕ ਮਿੰਟ ਯਾਰ। ਹਾਂਜੀ, ਠੀਕ ਹੈ ਜੀ।
ਮੈਂ ਤੁਹਾਨੂੰ ਆਹ ਖੜਾ ਇੱਥੇ ਸੈਕਟਰੀ ਦਾ ਖੜਾ।
ਫਿਰ ਤੁਸੀਂ ਉਹਨਾਂ ਨੂੰ ਬੁਲਾਓ ਜੀ ਅੱਜ। ਹਾਂ, ਬੁਲਾਓ ਬਾਹਰ, ਬੁਲਾਓ ਬੁਲਾਓ।
ਸੈਕਟਰੀ ਨੂੰ ਨਹੀਂ,
ਨਹੀਂ, ਸੈਕਟਰੀ ਨੂੰ ਨਹੀਂ, ਸੈਕਟਰੀ ਨੂੰ ਨਹੀਂ, ਜਿਹੜਾ ਜਿਹਨੇ ਜ਼ਿੰਮੇਵਾਰੀ ਲੈਣੀ ਆ ਉਹ ਖੜ ਜਾ।
ਯਾਰ ਉਹ ਤਾਂ ਮੈਂ ਤੁਹਾਨੂੰ ਉਹ ਤਾਂ ਮੈਂ ਤੁਹਾਨੂੰ ਕਹੀ ਜਾਂਦਾ ਵੀ ਉਹ ਅੱਜ ਲੈਟਰ ਲਿਖ ਕੇ ਉਹਨੇ ਕਹਿਤਾ, ਮੈਂ ਤੁਹਾਨੂੰ ਕਹਿਤਾ ਵੀ ਅੱਜ ਲੈਟਰ ਲਿਖ ਕੇ ਦੇ ਦੇਣਾ, ਠੀਕ ਹੈ।
ਅਸੀਂ ਸ- ਉਹ ਖੜ ਜਾਓ ਯਾਰ ਇੱਕ ਮਿੰਟ। ਅਸੀਂ ਤੁਹਾਡੀ ਗੱਲ ਸਮਝ ਗਏ, ਸਾਰਾ ਕੋਈ ਚੱਕਰ ਨਹੀਂ, ਪਰ ਸਾਡੀ ਕਮੇਟੀ ਮਤਾ ਮਤਾ ਪਾਉਣ ਨੂੰ ਤਿਆਰ ਆ। ਕਿੱਥੇ ਨੇ ਕਮੇਟੀ ਵਾਲੇ? ਕਿੱਧਰ ਗਏ?
ਕਮੇਟੀ ਵਾਲਾ
ਪਾਉਣੇ ਆ ਬਾਈ ਮਤਾ ਕਮੇਟੀ ਵਾਲੇ?
ਇੱਕ ਮਿੰਟ, ਕਮੇਟੀ
ਮਤਾ ਪਾਉਣੇ ਹੋ ਤੁਸੀਂ ਆ- ਆਹ ਇਨਕੁਆਇਰੀ ਦਾ, ਚਾਹੇ ਦਸ ਸਾਲ ਦਾ ਪਾ ਦਿਓ, ਮਤਾ ਪਵਾਓ ਬਾਈ, ਮਤਾ ਲਿਖੋ।
ਮਤਾ ਪਾ ਦਿਓ, ਮਤਾ ਆਪਾਂ ਨੂੰ ਉਹਦੇ ਚ ਕੋਈ ਉਹ ਨਹੀਂ।
ਅਸੀਂ ਬਰਨਾਲੇ ਜਾਂਦੇ ਆ, ਜਿੱਥੇ ਆਹ ਮੈਂਬਰ ਖੜੇ ਨੇ।
ਉਹਦਾ ਹੀ ਪੁੱਛੋ ਉਹਦਾ ਮੁੰਡੇ ਦਾ।
ਕਿਹਦਾ? ਗਗਨ ਦਾ। ਜਿਹੜਾ ਮੁੰਡਾ ਸਾਡਾ ਪਿੰਡ ਦਾ ਗਿਆ ਤੇ ਉਹਦਾ ਕੌਣ ਇਹ ਸੈਕਟਰੀ ਜ਼ਿੰਮੇਦਾਰ ਆ ਨਾ ਉਹਦਾ?
ਯਾਰ ਇਹ ਤਾਂ ਦੇਖੋ ਹੁਣ ਮੈਂ ਇਹ ਇਹਦੇ ਚ ਮੈਂ ਨਹੀਂ ਕਹਿੰਦਾ ਵੀ ਮੁੰਡਾ ਕਿੱਥੇ ਗਿਆ ਜਾਂ ਕਿਵੇਂ ਗਿਆ ਹਨਾ, ਇਹ ਤੁਹਾਡੇ ਪਿੰਡ ਦੀ ਗੱਲ ਆ।
ਜਦੋਂ ਬਾਈ ਜਦੋਂ
ਜੇ ਤੁਹਾਨੂੰ ਕੋਈ ਨਹੀਂ, ਮੈਂ ਤੁਹਾਨੂੰ ਕਹਿਣਾ ਵੀ ਜੇ ਤੁਹਾਨੂੰ ਨਹੀਂ ਪਤਾ ਲੱਗ ਰਿਹਾ, ਥਾਣੇ ਉਹਦੀ ਰਪਟ ਲਿਖਾ ਦਿਓ ਵੀ ਸਾਡਾ।
ਹਾਂ, ਤੁਸੀਂ ਸਾਡੀ ਕਮੇਟੀ ਵਾਲਿਆਂ ਤੋਂ ਮਤਾ ਪਵਾਓ। ਇੱਕ ਮਿੰਟ, ਸਾਡੀ ਕਮੇਟੀ ਤੋਂ ਮਤਾ ਪਵਾਓ ਇਨਕੁਆਇਰੀ ਦਾ।
ਲਾਸਟ ਕਾਲ ਇਹਦੀ ਹੋਈ
ਬਾਈ ਜਾਂਚ, ਇੱਕ ਮਿੰਟ ਇੱਕ ਮਿੰਟ
ਇੱਕ ਮਿੰਟ ਮੇਰੀ ਗੱਲ ਸੁਣੋ। ਪਹਿਲੀ ਗੱਲ ਤਾਂ ਮਤਾ ਪਾ ਲਓ, ਮਤੇ ਤੋਂ ਬਿਨਾਂ ਅਸੀਂ ਜਾਂਚ ਕਰ ਰਹੇ ਹਾਂ, ਤੁਹਾਡੇ ਮਤੇ ਤੋਂ ਬਿਨਾਂ ਹੀ ਆਏ ਨਾ ਇੱਥੇ।
ਨਾ, ਮ- ਲਿਖਤੀ ਰੂਪ ਚ ਕਰਾਉਣੀ ਆ,
ਲਿਖਤੀ ਰੂਪ ਚ ਮਤਾ ਪਾ ਲਓ ਇੱਥੇ, ਸਾਨੂੰ ਇਹ 'ਚ ਕੋਈ ਦਿੱਕਤ ਨਹੀਂ ਹੈ। ਉਹਦਾ ਤੁਸੀਂ ਪਹਿਲਾਂ ਵੀ ਪਾ ਸਕਦੇ ਸੀ।
ਲਿਖਤੀ ਰੂਪ ਚ ਪਵਾ ਲਓ, ਠੀਕ ਆ? ਇਸ ਤੋਂ ਬਾਅਦ ਇੱਕ ਮਿੰਟ ਬਾਈ, ਉਹ ਖੜ ਜਾ, ਆਇਆ ਨਾ ਹੋਵੇ ਨਾ ਗੱਲ ਕੱਲ ਨੂੰ ਇਹ ਵਿਚਾਰੇ ਕਹਿ ਦੇਣ ਵੀ ਯਾਰ ਪਹਿਲਾਂ ਕਿਹੜਾ ਕਮੇਟੀਆਂ ਨਹੀਂ ਬਣੀਆਂ ਜਾਂ ਆ ਨਹੀਂ ਹੋਇਆ।
ਜਾਂਚ ਤਾਂ ਹੋਈ ਜਾਂਦੀ
ਚਾਹੇ ਬਾਰਾਂ ਸਾਲ ਦਾ ਪਵਾ ਲਓ ਪਿਛਲਾ, ਦਸ ਦਾ ਪਵਾ ਲਓ, ਕਿੰਨੇ ਦਾ ਮਰਜ਼ੀ ਪਵਾ ਲਓ, ਲਿਖਤੀ ਰੂਪ ਚ ਮਤਾ ਪਵਾ ਲਓ, ਇਨਕੁਆਇਰੀ ਸ਼ੁਰੂ ਕਰ ਦਿਓ, ਇਹਦਾ ਪਾਸਵਰਡ ਜ਼ਬਤ ਕਰ ਲਓ, ਠੀਕ ਆ? ਤੇ ਮਤਾ ਪਊਗਾ, ਰੇਹ ਦਾ ਵੀ ਪਊਗਾ, ਰੇਹ ਦੀ ਵੀ ਜਾਂਚ ਹੋਊ ਕਿੰਨਾ ਆਇਆ, ਸੰਦਾਂ ਦੀ ਵੀ ਹੋਊਗੀ ਤੇ ਕਾਪੀਆਂ ਦੀ ਵੀ ਹੋਊਗੀ।
ਜਦੋਂ ਜਦੋਂ ਇੱਥੇ ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਜਦੋਂ ਚੈਕਿੰਗ ਹੋਊ ਤਾਂ ਉਹ ਸਾਰੀਆਂ ਚੀਜ਼ਾਂ ਦੀ ਹੋਊ। ਸਭ ਤੋਂ ਪਹਿਲਾਂ ਜਿਹੜੀ ਮੇਨ ਸਭ ਤੋਂ ਵੱਡੀ ਗੱਲ ਆ, ਉਹ ਤੁਹਾਡੀਆਂ ਕਾਪੀਆਂ ਦੀ ਆ।
ਹਾਂ ਹਾਂ ਕਾਪ
ਜਿਹੜੇ ਤੁਹਾਡੇ ਚੋਂ ਕਹਿੰਦੇ ਨੇ ਵੀ ਕਈਆਂ ਨੇ ਪੈਸੇ ਦਿੱਤੇ ਨੇ ਇੱਥੇ, ਉਹ ਬੈਂਕ ਜਮ੍ਹਾਂ ਹੋਏ ਨੇ ਕਿ ਨਹੀਂ ਹੋਏ, ਸਭ ਤੋਂ ਉਹਨੂੰ ਆਪਾਂ ਕਹਿੰਦੇ ਆ ਹਿਸਾਬ ਤਸਦੀਕ।
ਹਾਂ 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 ਇੱਕ ਮਿੰਟ ਸੁਣ ਤੋਂ ਲਾ।
ਸਭ ਇੱਕ ਮਿੰਟ ਮੇਰੀ ਗੱਲ ਸੁਣ ਲਓ, ਇੱਕ ਮਿੰਟ ਗੱਲ ਸੁਣ ਲਓ। ਸਭ ਤੋਂ ਪਹਿਲਾਂ ਜਿਹੜਾ ਕੰਮ ਹੋਊਗਾ ਹਿਸਾਬ ਤਸਦੀਕ ਦਾ ਹੋਊਗਾ। ਤੁਹਾਡੀਆਂ ਕਾਪੀਆਂ ਸੁਸਾਇਟੀ ਦੇ ਖਾਤੇ ਨਾਲ।
ਪੈਸਿਆਂ ਦਾ ਕੀ ਜੀ, ਪੈਸੇ ਵੀਹ ਕੰਪਨੀਆਂ ਭੱਜੀਆਂ ਲੈ ਲੈ ਇੱਥੇ ਮਾਟਾਂਗੇ, ਕੋਈ ਮੁੰਡਾ ਨਾ ਮਰੇ ਸਾਡਾ।
ਇੱਕ ਮਿੰਟ ਮੇਰੀ ਗੱਲ ਤਾਂ ਸੁਣ ਲਓ। ਜੇ ਤਾਂ ਮੇਰੀ ਦੇਖੋ, ਜੇ ਤਾਂ ਗੱਲ ਸੁਣਨੀ ਆ, ਜੇ ਤਾਂ ਗੱਲ ਸੁਣਨੀ ਆ ਹਨਾ, ਜੇ ਤਾਂ ਤੁਸੀਂ ਚਾਹੁੰਦੇ ਹੋ ਵੀ ਉਹ ਜਿਹੜੇ ਹਿਸਾਬ ਨਾਲ ਸਿਸਟਮ ਨਾਲ ਹੋਣਾ ਚਾਹੀਦਾ, ਫਿਰ ਤਾਂ ਇੱਕ ਮਿੰਟ ਗੱਲ ਸੁਣ ਲਓ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹਾਂਜੀ ਹਾਂਜੀ ਹਾਂਜੀ।
ਮੈਂ ਤੁਹਾਨੂੰ ਮੈਂ ਤੁਹਾਨੂੰ ਇਹ ਨਹੀਂ ਕਹਿ ਰਿਹਾ ਵੀ ਤੁਹਾਡੀਆਂ ਕੱਲੀਆਂ ਕਾਪੀਆਂ ਚੈੱਕ ਹੋਣਗੀਆਂ। ਮੈਂ ਤੁਹਾਨੂੰ ਕਹਿ ਰਿਹਾ ਵੀ ਸਭ ਤੋਂ ਪਹਿਲਾਂ ਤੁਹਾਡੀਆਂ ਕਾਪੀਆਂ ਦਾ ਬੈਂਕ ਦੇ ਵਿੱਚ ਜਿਹੜੇ ਪੈਸੇ ਉੱਥੋਂ ਆਏ ਨੇ ਜਾਂ ਉੱਥੋਂ ਗਏ ਨੇ, ਉੱਥੇ ਜਮ੍ਹਾਂ ਹੋਏ ਨੇ, ਉਹਨਾਂ ਦਾ ਮਿਲਾਨ ਤੁਹਾਡੀਆਂ ਕਾਪੀਆਂ ਨਾਲ ਤੇ ਸੁਸਾਇਟੀ ਦੇ ਜੋ ਇੱਥੇ ਰਿਕਾਰਡ ਆ ਉਹਨਾਂ ਨਾਲ ਮਿਲਾਨ ਕੀਤਾ ਜਾਊ। ਇਕੱਲੇ ਇਕੱਲੇ ਮੈਂਬਰ ਨੂੰ ਬੁਲਾ ਕੇ ਉਹਦੀ ਕਾਪੀ ਤੁਸੀਂ ਆਪਣੀ ਨਾਲ ਲੈ ਕੇ ਆਓਗੇ। ਤੁਸੀਂ ਜੇ ਪੈਸੇ ਭਰੇ ਨੇ, ਤੁਹਾਡੇ ਕੋਲੇ ਕੋਈ ਰਸੀਦ ਆ, ਆਪਣੀ ਰਸੀਦ ਨਾਲ ਲਿਆਓ, ਠੀਕ ਹੈ? ਜੇ ਮੈਂ ਨਹੀਂ ਕਹਿੰਦਾ ਵੀ ਹੈਗੀ ਹੋਈ ਆ, ਮੈਂ ਤੁਹਾਨੂੰ ਇਹ ਕਹਿ ਰਿਹਾ ਜਦ ਜੇ ਹੈਗੀ ਆ, ਜੇ ਹੈਗੀ ਆ ਤਾਂ ਨਾਲ ਲਿਆਓ, ਠੀਕ ਹੈ?
ਤੁਹਾਡੀ ਇੱਕ ਮਿੰਟ, ਚਲੋ ਬਾਈ ਤੁਹਾਡੀ ਗੱਲ ਠੀਕ ਆ।
ਦੂਜੇ ਨੰਬਰ ਤੇ ਜਿਹੜੀਆਂ ਤੁਹਾਡੀਆਂ ਮੰਗਾਂ, ਜਿਵੇਂ ਤੁਸੀਂ ਕਹਿੰਦੇ ਹੋ ਖਾਦ ਦਾ ਕੋਈ ਡਾਊਟ ਆ, ਸੰਦਾਂ ਦੇ ਜਿਹੜੇ ਪੈਸੇ ਨੇ ਉਹਨਾਂ ਦਾ, ਉਹ ਸਾਰੇ ਇਸ ਤੋਂ ਪਹਿਲਾਂ ਵੀ ਆਡਿਟ ਹੋਏ ਨੇ, ਆਡਿਟ ਰਿਕਾਰਡ ਨਾਲ ਮਿਲਾਵਾਂਗੇ।
ਆਡੀਟਰ,
ਮੈਂ ਮੈਂ ਤੁਹਾਨੂੰ ਕਹਿੰਦਾ ਆਡਿਟ ਰਿਕਾਰਡ ਨਾਲ ਉਹ ਚੀਜ਼ਾਂ ਮਿਲਣਗੀਆਂ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ,
ਹਾਂਜੀ
ਉਹ ਖੜ ਜਾ ਇੱਕ ਮਿੰਟ
ਬਾਬਾ ਜੀ, ਮੈਂ ਤੁਹਾਨੂੰ ਉਹੀ ਕਹਿ ਰਿਹਾ ਵੀ ਕਾਪੀਆਂ ਤੁਸੀਂ, ਤੁਹਾਨੂੰ ਬੁਲਾਵਾਂਗੇ, ਤੁਹਾਡੇ ਸਾਹਮਣੇ ਚੈੱਕ ਕਰਾਂਗੇ। ਹੁਣ ਇੰਨੇ ਇਕੱਠ ਦੇ ਵਿੱਚ ਮੈਂ ਕਾਪੀਆਂ ਕਿਵੇਂ ਚੈੱਕ ਕਰ ਲਵਾਂ?
ਬਾਈ, ਬਾਈ, ਬਾਈ ਮੇਰੀ ਗੱਲ ਸੁਣੋ, ਉਹ ਤਾਂ ਕਰਾਉਣੇ ਆ, ਮੇਰੀ ਗੱਲ ਸੁਣੋ, ਤੁਸੀਂ ਆ ਕਮੇਟੀ ਵਾਲੇ ਖੜੇ ਨੇ, ਮਤਾ ਪਵਾਓ
ਉਹ ਵੀ ਚੈੱਕ ਹੋਣਗੀਆਂ, ਉਹ ਵੀ ਚੈੱਕ ਹੋਣਗੀਆਂ। ਭਾਈ ਮੈਂ ਯਾਰ ਤੁਹਾਨੂੰ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇਹ ਕਹਿੰਦਾ ਵੀ ਇੰਨੇ ਤਰੀਕੇ ਨਾਲ ਮਿਲਾਵਾਂਗੇ।
ਬਾਈ। ਆਹ ਕਮੇਟੀ ਵਾਲੇ ਖੜੇ ਨੇ, ਇਹਨਾਂ ਜਿੰਨੇ ਟਾਈਮ ਦਾ ਕਹਿੰਦੇ, ਉਹ ਖੜ ਜਾਓ ਯਾਰ, ਉਹ ਖੜ ਜਾਓ, ਜਿੰਨੇ ਟਾਈਮ ਦਾ ਕਹਿੰਦੇ ਨੇ ਕਮੇਟੀ ਵਾਲੇ ਤੋਂ ਮਤਾ ਪਵਾ ਲਓ। ਆਹ ਸਾਰੇ ਪਿੰਡ ਦਾ ਸਾਈਨ ਕਰੂਗਾ, ਸਾਰੇ ਅਸੀਂ ਕਮੇਟੀ ਵਾਲਿਆਂ ਦੇ ਨਾਲ ਆ, ਪੰਚਾਇਤ ਵਾਲੇ, ਭੂਰੇ ਵਾਲੇ, ਸਾਡੀ ਇਨਕੁਆਇਰੀ ਲਾ ਦਿਓ, ਇਨਕੁਆਇਰੀ ਲਾ ਦਿਓ। ਇਹ ਦਸ ਦੀ ਲਵਾਉਂਦੇ ਨੇ, ਪੰਜ ਦੀ, ਇਹ ਤੋਂ ਬਾਅਦ ਤੁਸੀਂ ਕਾਪੀਆਂ ਚੈੱਕ ਕਰ ਲਓ।
ਨਹੀਂ ਨਹੀਂ, ਉਹ ਤੁਸੀਂ
ਅਸੀਂ ਅੱਜ ਹੀ ਬਰਨਾਲੇ ਜਾਂਦੇ ਆ, ਭੂਰੇ ਵਾਲੇ ਜਾਂਦੇ, ਅਸੀਂ ਜਾਂਦੇ ਆ, ਜਿੱਥੇ ਐਪਲੀਕੇਸ਼ਨ ਦੇਣੀ ਹੈ ਸਾਨੂੰ ਦੱਸੋ, ਅ- ਅਸੀਂ ਥਾਣੇ 'ਚ ਐਸਐਸਪੀ ਦੇ ਦੇ ਕੇ ਇਹਦਾ ਪਾਸਵਰਡ ਜ਼ਬਤ ਕਰੋ।
ਏਆਰ ਦਫ਼ਤਰ ਤੁਸੀਂ ਜਾ ਕੇ ਏਆਰ ਦਫ਼ਤਰ ਆਪਣੀ ਕੰਪਲੇਂਟ ਦੇ ਦਿਓ ਕੋਈ ਵੀ ਜਾ ਕੇ, ਵੀ ਜੇ ਤੁਹਾਨੂੰ ਕੋਈ ਡਾਊਟ ਲੱਗ ਜਿਹੜੀ ਚੀਜ਼ ਦੀ ਵੀ ਦੇਣੀ ਆ।
ਹਾਂ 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 ਹਾਂ,
ਤੇ ਜਿਹੜਾ ਮਤੇ ਵਾਲੀ ਗੱਲ ਆ, ਮੇਰੀ ਜਿਹੜੇ ਇੱਥੇ ਆਡਿਟ ਇੰਸਪੈਕਟਰ ਨੇ ਉਹਨਾਂ ਨਾਲ ਮੇਰੀ ਗੱਲ ਹੋਈ ਅੱਜ, ਉਹਨਾਂ ਕੋਲੇ ਕਾਰਵਾਈ ਤੁਹਾਡੀ ਉਹਨਾਂ ਕੋਲੇ ਆ, ਉਹ ਅੱਜ ਸ਼ਾਮ ਨੂੰ ਕਾਰਵਾਈ ਇੱਥੇ ਦੇ ਦੇਣਗੇ, ਕੱਲ ਨੂੰ ਤੁਸੀਂ ਮਤਾ ਪਾ ਦਿਓ।
ਤੁਸੀਂ ਅੱਜ ਹੀ ਪਵਾਓ ਮਤਾ ਬਾਈ, ਸਾਰਾ ਪਿੰਡ ਖੜਾ
ਜੇ ਉਹ ਕਾਰਵਾਈ ਤੇ ਮਤਾ ਪੈਣਾ ਨਾ, ਕਾਰਵਾਈ ਇੱਥੇ ਹੈ ਨਹੀਂ।
ਬਾਈ, ਫਿਰ ਉਹ ਮੰਗਵਾਓ ਜੀ ਫਿਰ
ਜਾਂ ਤੁਸੀਂ ਜਾਂ ਤੁਸੀਂ ਮੈਂ ਮੈਂ ਉਹਨੂੰ ਮੇਰੀ ਗੱਲ ਸੁਣੋ, ਤੁਹਾਡੇ ਕਿਵੇਂ
ਫਿਰ ਬਾਈ ਤੁਹਾਡਾ
ਮੇਰੀ ਇੱਕ ਮਿੰਟ ਗੱਲ, ਮੇਰੀ ਇੱਕ ਮਿੰਟ ਗੱਲ ਸੁਣੋ, ਮੈਂ ਅੰਕਿਤ ਅੰਕਿਤ ਇੰਸਪੈਕਟਰ
ਬਾਈ ਮੇਰੀ ਗੱਲ ਸੁਣੋ, ਜੇ ਇਹ ਪਰਸੋਂ ਨੂੰ ਬਾਹਰ ਨਿਕਲ ਗਿਆ, ਸਾਨੂੰ ਸਾਡੇ ਪਿੰਡ ਨੂੰ ਕੀ ਮਿਲਣਾ ਯਾਰ? ਜਾਂ ਸਾਡੇ ਪਿੰਡ ਦੇ ਮੁੰਡੇ ਨੂੰ ਕੁਝ ਹੋ ਗਿਆ, ਕੌਣ ਜ਼ਿੰਮੇਦਾਰ ਆ?
ਤੁਸੀਂ ਇੱਕ ਮੇਰੀ ਗੱਲ, ਮੈਂ ਤੁਹਾਨੂੰ ਕਹਿਣਾ, ਤੁਸੀਂ ਮਤਾ ਲਿਖ ਕੇ ਦਫ਼ਤਰ ਦੇ ਆਓ ਉਹਦੀ ਕਾਪੀ।
ਫਿਰ ਲਿਖੋ ਮਤਾ ਬਾਈ, ਲਿਖੋ ਹੁਣੇ, ਉਹ ਬੰਦਾ ਬੁਲਾਓ,
ਯਾਰ ਮੈਂ ਤੁਹਾਨੂੰ ਮੈਂ ਤੁਹਾਨੂੰ ਕੀ ਕਹਿ ਰਿਹਾ ਵੀ ਜੇ ਤੁਹਾਨੂੰ
ਕਾਰਵਾਈ ਫੜ ਲਿਆ ਉਹਨੇ, ਦੱਸੋ।
ਕਾਰਵਾਈ ਫੜ ਲਿਓ, ਜਾਓ ਕਿੱਥੇ ਆ, ਕਿੱਥੋਂ ਦਾ ਇੰਸਪੈਕਟਰ
ਹਾਂ ਮੰਗਵਾ ਨਹੀਂ, ਓਏ ਆਪੀ ਮੰਗਾਉਣਗੇ ਯਾਰ, ਆਪੀ ਮੰਗਾਉਣਗੇ, ਮੰਗਾਓ ਬਾਈ।
ਇੱਕ ਉਹਨੂੰ ਮੈਂ ਮੈਂ ਉਹਨੂੰ ਕੋਈ ਨਹੀਂ, ਉਹਦੇ ਨਾਲ ਗੱਲ ਕਰ ਲੈਂਦੇ ਆ, ਕਾਰਵਾਈ ਅੱਜ ਇੱਥੇ ਮੰਗਵਾ ਲੈਂਦੇ ਆ,
ਬਾਈ ਅੱਜ ਤੇ ਨਹੀਂ ਬਾਈ, ਅਸੀਂ ਘੰਟਾ ਦੋ ਘੰਟੇ ਸਾਰਾ ਪਿੰਡ ਖੜਾ, ਆਪਦਾ ਮੰਗਵਾਓ, ਸਾਈਨ ਕਰਾਓ, ਨਹੀਂ ਅਸੀਂ ਗੇਟ ਲਾਵਾਂਗੇ, ਅਸੀਂ ਬਾਈ ਜਾਣ ਨਹੀਂ ਨਾ ਉਹ ਗੱਲ ਪਹਿਲਾਂ।
ਗੇਟ ਲਾ ਲਓ ਵੀਰੇ, ਗੇਟ ਲਾ ਲਓ, ਮੈਂ ਤੁਹਾਨੂੰ ਗੇਟ ਲਾ ਲਓ, ਕੋਈ ਨਹੀਂ।
ਹਾਂ
ਇੱਕ ਮਿੰਟ, ਗੇਟ ਤੁਸੀਂ ਪਹਿਲਾਂ ਕਿਉਂ ਨਹੀਂ ਲਾਇਆ ਯਾਰ, ਜਦੋਂ ਇੱਥੇ ਤੁਹਾਨੂੰ ਪਹਿਲਾਂ ਪਤਾ ਸੀ?
ਨਹੀਂ ਬਾਈ, ਤੁਸੀਂ ਸਾਡੇ ਫਾਇਦੇ ਲਈ, ਅਸੀਂ ਤੁਹਾਡੇ ਨਾਲ ਖੜੇ ਆ ਅਸੀਂ।
ਹੁਣ ਅਸੀਂ ਆਪਣੇ ਤੁਹਾਡੇ ਫਾਇਦੇ ਲਈ ਆਏ ਆ, ਤੁਹਾਡੇ ਫਾਇਦੇ ਲਈ ਆਏ ਨਾ, ਫਿਰ ਤੁਸੀਂ ਕਿਉਂ ਹੋਰ ਗੱਲਾਂ ਕਰੀ ਜਾਂਦੇ ਹੋ
ਬੁਖਾਰ ਚੜੂ, ਟੀਕਾ ਉਦੋਂ ਹੀ ਲਵਾਵਾਂਗੇ ਕਿ ਪਹਿਲੀ ਲਵਾ ਲਓਗੇ?
ਵੀਰੇ? ਮੈਂ ਤੁਹਾਨੂੰ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਕਹਿਣਾ ਤੁਹਾਡੇ ਫਾਇਦੇ ਲਈ ਆਏ ਆ।
ਬਾਈ ਅਸੀਂ ਵੀ ਤੁਹਾਡੇ ਨਾਲ ਖੜੇ ਆ।
ਮੈਂ ਉਹਨੂੰ ਮੈਂ ਤੁਹਾਨੂੰ ਮੈਂ ਤੁਹਾਨੂੰ ਕਹਿ ਰਿਹਾ, ਉਹਨੂੰ ਮੈਂ ਬੁਲਾ ਲੈਣਾ, ਕਾਰਵਾਈ ਮੰਗਵਾ ਲੈਂਦੇ ਆ, ਠੀਕ ਹੈ?
ਹਾਂ ਹਾਂ, ਕਾਰਵਾਈ ਮੰਗਵਾਓ, ਮੰਗਵਾਓ ਬਾਈ, ਮੰਗਵਾਓ।
ਉਹ ਤੇ ਮਤਾ ਪਾ ਦਿਓ। ਹੁਣ ਇਹ ਗੇਟ ਲਾਉਣਾ ਵੀ ਜਾਂ ਨਾ ਲਾਉਣਾ, ਇਹ ਕਿਹੜੀਆਂ ਗੱਲਾਂ ਨੇ ਦੱਸੋ?
ਅਸੀਂ ਘੰਟਾ ਡੇਢ ਘੰਟਾ ਖੜੇ ਆ, ਕਾਰਵਾਈ ਪਾਓ, ਮੰਗਵਾਓ।
ਕੋਈ ਨਹੀਂ, ਮੈਂ ਉਹਨੂੰ ਫੋਨ ਕਰ ਦੇਣਾ, ਕਾਰਵਾਈ ਆ ਜਾਊਗੀ।
ਜੇ ਬਾਈ ਸਾਨੂੰ ਕੋਈ ਦਿੱਕਤ ਨਹੀਂ।
ਨਹੀਂ, ਆਪ ਤਾਂ ਕੋਈ ਨਹੀਂ, ਆਪੇ ਦੇ ਕੇ ਜਾਣਗੇ ਉਹ।
ਹਾਂ ਉਹ ਮੰਗਵਾਓ, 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 ਅਸੀਂ ਖੜੇ ਆ ਬਾਈ, ਬਾਹਰ ਖੜੇ ਆ।
ਕੋਈ ਨਹੀਂ, ਕਾਰਵਾਈ
ਕਾਰਵਾਈ ਰਜਿਸਟਰ ਮੰਗਾਉਣਗੇ ਇਹਨਾਂ ਨੂੰ,
ਕਾਰਵਾਈ ਮੰਗਵਾ ਲੈਂਦੇ ਆ, ਕਾਰਵਾਈ ਦਾ ਮਤਾ ਪਾ ਦਿਓ।
ਸਾਰੇ ਜਣੇ ਸਾਈਨ ਕਰਕੇ ਜਾਓ ਯਾਰ।
ਮਤਾ ਉਹਦੇ ਤੇ ਮਤਾ ਜਿਹੜੀ ਕਮੇਟੀ ਆ ਤੁਹਾਡੀ, ਉਹਦਾ ਮਤਾ ਪਊਗਾ। ਤੁਸੀਂ ਕਹੋ ਸਾਰੇ ਅੰਦਰ ਆਵਾਂਗੇ ਅਸੀਂ, ਉਹਦਾ ਕੋਈ ਨਹੀਂ।
ਨਹੀਂ ਪਹਿਲਾਂ ਅੰਦਰ ਨਹੀਂ ਨਹੀਂ ਅੰਦਰ ਕਮੇਟੀ ਦਾ ਮਤਾ ਪਵਾ ਲਓ, ਅਸੀਂ ਸਾਈਨ ਸਾਰੇ ਕਰਾਂਗੇ, ਸਾਰੇ ਮੈਂਬਰ ਸਾਈਨ ਕਰਨਗੇ।
ਹਾਂ, ਸਾਈਨ ਕਰ ਦਿਓ, ਸਾਈਨ ਕਰ ਦਿਓ, ਸਾਈਨ ਕਰ ਦਿਓ, ਠੀਕ ਠੀਕ ਹੈ।
ਹਾਂ ਠੀਕ ਆ, ਕਰਵਾਓ।